ਦੋਸਤੋ, ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ ਪਟਿਆਲੇ ਤੋਂ Mattu Pradhan ਦੀ ਪਿਆਰ ਭਰੀ ਸਾਰਿਆਂ ਨੂੰ ਨਮਸਕਾਰ। ਹਾਂਜੀ, ਕਿਆ ਹੋ ਗਿਆ ਮਹਾਰਾਜ? ਅੱਛਾ, ਤੇ ਅੱਜ ਦੋਸਤੋ ਮੈਂ ਖੜਿਆ ਉਰੇ ਪਟਿਆਲਾ ਦੇ ਤਿਰਪੜੀ ਸ਼ਹਿਰ ਦੇ ਵਿੱਚ। ਇਹ ਪੁਲਿਸ ਲਾਈਨ ਨੂੰ ਰੋਡ ਜਾਂਦੀ ਆ, ਤਾਂ ਤੁਸੀਂ ਦੇਖ ਰਹੇ ਹੋ, ਤੁਸੀਂ ਸਕੂਟਰੀ ਬੰਦ ਹੋ ਗਈ। ਦੋਸਤੋ, ਅੱਜ ਪਟਿਆਲਾ ਦੇ ਵਿੱਚ ਮੌਜੂਦਾ ਐਮ ਐਲ ਏ ਨੇ ਡਾਕਟਰ ਬਲਵੀਰ ਸਿੰਘ ਜੀ, ਤੇ ਤੁਸੀਂ ਦੇਖ ਸਕਦੇ ਹੋ ਨਜ਼ਾਰੇ, ਨਜ਼ਾਰੇ ਦੇਖ ਸਕਦੇ ਹੋ ਤੁਸੀਂ, ਤੁਸੀਂ ਨਜ਼ਾਰੇ ਦੇਖ ਸਕਦੇ ਹੋ। ਛੱਲਾਂ ਮਾਰਦਾ ਸਮੁੰਦਰ ਦੀ ਤਰ੍ਹਾਂ ਪਾਣੀ। ਦੋਸਤੋ, ਗੱਲ ਇਹ ਆ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ, ਇਹ ਦੇਖ ਲਓ ਪਰ- ਪਰੇਸ਼ਾਨੀ। ਬਿਲਕੁਲ ਬਿਲਕੁਲ, ਇਸੀ ਕਰਕੇ ਬਣਵਾ ਰਿਹਾ, ਬਣਾ ਰਿਹਾ ਵੀਡੀਓ ਵੀ ਸਰਕਾਰ ਨੂੰ ਦਿਖਾ ਸਕੀਏ ਅਸੀਂ। ਤੋ ਦੋਸਤੋ, ਮੈਂ ਗੱਲ ਕਰ ਰਿਹਾ ਸੀ ਵੀ ਸਰਕਾਰ ਬਣੇ ਨੂੰ ਢਾਈ ਤੋਂ ਤਿੰਨ ਸਾਲ ਹੋ ਗਏ। ਹਾਂਜੀ, ਖੁਸ਼ ਹੋ ਮਹਾਰਾਜ?
ਨਾ ਵੀਰੇ, ਬਿਲਕੁਲ ਵੀ ਨਹੀਂ।
ਹੈ?
ਕਿਸ਼ਤੀ ਲਿਆਣੀ ਪਏਗੀ।
ਕਿਸ਼ਤੀ ਲਿਆਣੀ ਪੈਣੀ ਆ? ਅੱਛਾ, ਲੋਕ ਕਹਿ ਰਹੇ ਆ ਕਿਸ਼ਤੀ ਲਿਆਣੀ ਪੈਣੀ ਆ ਉਰੇ। ਇਹ ਸਕੂਲ ਦੇ ਬੱਚਿਆਂ ਦੀ ਦੇਖੋ ਟਰੈਵਲ ਆ ਰਹੀ ਆ। ਤੇ ਦੋਸਤੋ, ਗੱਲ ਇਹ ਆ ਵੀ ਅੱਜ ਸਰਕਾਰ ਬਣੀ ਨੂੰ ਦੋ ਤੋਂ ਢਾਈ ਸਾਲ, ਢਾਈ ਤੋਂ ਤਿੰਨ ਸਾਲ ਦੇ ਕਰੀਬ ਹੋ ਚੁੱਕੇ ਨੇ, ਤੇ ਤੁਸੀਂ ਦੇਖ ਸਕਦੇ ਹੋ ਸਾਡੇ ਮੌਜੂਦਾ ਜੋ ਮੌਜੂਦਾ ਐਮ ਐਲ ਏ ਨੇ ਡਾਕਟਰ ਬਲਵੀਰ ਸਿੰਘ, ਉਹਨਾਂ ਨੇ ਇਸੀ ਇਸੀ ਜਗ੍ਹਾ ਤੋਂ ਖੜ੍ਹ ਕੇ ਵੀਡੀਓ ਬਣਾਈ ਸੀ ਇਲੈ ਪੰਜਾਬ ਦੇ ਇਲੈਕਸ਼ਨਾਂ ਤੋਂ ਪਹਿਲਾਂ, ਆਮ ਆਦਮੀ ਸਰਕਾਰ ਬਣਨ ਤੋਂ ਪਹਿਲਾਂ, ਜੋ ਕਿ ਐਲੀਗੇਸ਼ਨ ਲਾਏ ਸੀਗੇ। ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਇੱਕ ਸਮੁੰਦਰ ਦੀ ਤਰ੍ਹਾਂ ਉਰੇ ਮਾਹੌਲ ਹੋ ਚੁੱਕਿਆ ਆ, ਲੋਕਾਂ ਨੂੰ ਤੰਗੀ ਪਰੇਸ਼ਾਨੀ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ ਤੁਸੀਂ।
ਬੁਰਾ ਹਾਲ ਹੋਇਆ ਪਿਆ ਸੜਕ ਦਾ। ਤਾਂ ਆਪਾਂ ਗੱਲ ਕਿੱਥੇ ਕਰ ਰਹੇ ਸੀ ਵੀ ਅੱਜ ਤੋਂ ਢਾਈ ਤਿੰਨ ਸਾਲ ਦਾ ਪੀਰੀਅਡ ਹੋ ਗਿਆ ਸਰਕਾਰ ਦਾ ਬਣੇ ਨੂੰ, ਪਰ ਜੋ ਮੌਜੂਦਾ ਸਥਿਤੀ ਆ ਉਰੇ ਮੌਜੂਦਾ ਐਮ ਐਲ ਏ ਸਾਹਿਬ ਨੇ ਖੜ੍ਹ ਕੇ ਵੀਡੀਓ ਪਾਈ ਸੀ ਅਤੇ ਐਲੀਗੇਸ਼ਨ ਲਾਏ ਸੀ ਬ੍ਰਹਮ ਮਹਿੰਦਰਾ ਜੀ ਉੱਤੇ, ਜੋ ਕਿ ਉਸ ਟਾਈਮ ਕੈਬਨਿਟ ਮੰਤਰੀ ਅਤੇ ਐਮ ਐਲ ਏ ਰਹੇ ਨੇ ਪੰਜਾਬ ਪਟਿਆਲਾ ਦੇ ਹਲਕਾ ਦਿਹਾਤੀ ਟੂ ਤੋਂ, ਅਤੇ ਉਹਨਾਂ 'ਤੇ ਐਲੀਗੇਸ਼ਨ ਲਗਾਏ ਸੀਗੇ ਕਿ ਬ੍ਰਹਮ ਮਹਿੰਦਰਾ ਜੀ ਨੇ ਕੋਈ ਕੰਮ ਨਹੀਂ ਕਰਿਆ ਉਰੇ। ਅਤੇ ਇਹ ਸੜਕ 'ਤੇ ਦੇਖੋ ਕਿੰਨਾ ਕਿੰਨਾ ਪਾਣੀ ਖੜ੍ਹਦਾ ਹੈ, ਉਸ ਟਾਈਮ ਦੀ ਗੱਲ ਆ। ਤਾਂ ਤੁਸੀਂ ਦੇਖ ਸਕਦੇ ਹੋ, ਤੁਸੀਂ ਉਸ ਟਾਈਮ ਦੀ ਗੱਲ ਆ। ਤਾਂ ਡਾਕਟਰ ਬਲਬੀਰ ਜੀ ਨੇ, ਜੋ ਮੌਜੂਦਾ ਐਮ ਐਲ ਏ ਨੇ, ਉਹਨਾਂ ਨੇ ਬ੍ਰਹਮ ਮਹਿੰਦਰਾ ਜੀ 'ਤੇ ਐਲੀਗੇਸ਼ਨ ਲਾਏ ਸੀ ਵੀ ਉਹਨਾਂ ਨੇ ਫੁਲਕਲੇ ਇਨਕਲੇਵ ਵਾਲੀ ਜਿਹੜੀ ਇਹ ਪੁਲਿਸ ਲਾਈਨ ਤੋਂ ਨਾਭਾ ਰੋਡ 'ਤੇ ਸੜਕ ਜੁਆਇੰਟ ਹੁੰਦੀ ਆ ਇਹ, ਵੀ ਇੱਥੇ ਪਾਣੀ ਦੀ ਕੋਈ ਨਿਕਾਸੀ ਨਹੀਂ ਕਰੀ ਉਹਨਾਂ ਨੇ। ਕਈ ਸਾਲ ਹੋ ਗਏ ਉਹਨਾਂ ਨੂੰ, ਬ੍ਰਹਮ ਮਹਿੰਦਰਾ ਜੀ ਨੂੰ ਉਰੇ, ਬ੍ਰਹਮ ਮਹਿੰਦਰਾ ਜੀ ਨੂੰ ਕਈ ਸਾਲ ਹੋ ਗਏ ਉਰੇ ਇਸ ਹਲਕੇ ਦੀ, ਪਟਿਆਲਾ ਟੂ ਦੇ ਹਲਕੇ ਦੀ ਨੁਮਾਇੰਦਗੀ ਕਰਦੇ ਹੋਏ, ਪਰ ਉਹਨਾਂ ਨੇ ਇਸ ਰੋਡ ਦਾ ਕੋਈ ਉਹ ਸੁਧਾਰ ਨਹੀਂ ਕੀਤਾ। ਤਾਂ ਮੈਂ ਦੱਸਣਾ ਚਾਹੁੰਦਾ ਆਪਣੀ ਜਨਤਾ ਨੂੰ ਵੀ ਪਟਿਆ ਅੱਜ ਪਟਿਆਲੇ ਦੇ ਹਾਲਾਤ ਕੀ ਨੇ। ਅੱਜ ਪਟਿਆਲੇ ਦੇ ਹਾਲਾਤ ਬਹੁਤ ਮਾੜੇ ਨੇ। ਅੱਜ ਪਟਿਆਲੇ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਨੇ। ਜਦੋਂ ਕਾਂਗਰਸ ਦੀ ਸਰਕਾਰ ਗਈ ਆ, ਆ ਆਮ ਆਦਮੀ ਦੀ ਸਰਕਾਰ ਬਣਨ ਤੋਂ ਪਹਿਲਾਂ, ਤਾਂ ਉਰ ਉਸ ਟਾਈਮ ਪਟਿਆਲੇ ਦੇ ਵਿੱਚ ਸਾਰੀਆਂ ਸੜਕਾਂ ਨਵੀਆਂ ਬਣੀਆਂ ਸੀ, ਸਭ ਕੁਝ ਓਕੇ ਸੀਗਾ। ਅਤੇ ਅੱਜ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਪਟਿਆਲੇ ਦੀ ਹਰੇਕ ਸੜਕ ਪੱਟੀ ਹੋਈ ਆ, ਹਰੇਕ ਸੜਕ ਪੱਟੀ ਹੋਈ ਆ। ਲੋਕਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇਗੀਆਂ। ਅਤੇ ਮੌਜੂਦਾ ਅੱਜ ਦੀ ਸਥਿਤੀ ਦੀ ਗੱਲ ਕਰੀਏ ਤਾਂ ਤਿੰਨ ਸਾਲ ਹੋ ਚੁੱਕੇ ਨੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ। ਅਤੇ ਤੁਸੀਂ ਦੇਖ ਸਕਦੇ ਹੋ ਭਾਈ ਜੀ ਜਾ ਰਹੇ ਨੇ ਖੁਸ਼ੀ ਦੇ ਵਿੱਚ। ਅਤੇ ਤਿੰਨ ਸਾਲ ਦੇ ਕਰੀਬ ਸਰਕਾਰ ਦਾ ਟਾਈਮ ਹੋ ਗਿਆ। ਅੱਜ M L A Balvir, doctor Balvir ji ਨੂੰ ਮੈਂ ਪੁੱਛਣਾ ਚਾਹੁੰਦਾ ਵੀ ਕੀ ਤੁਸੀਂ ਉਸ ਟਾਈਮ ਵੀਡੀਓ ਬਣਾ ਕੇ, ਜਦੋਂ ਤੁਸੀਂ ਇਸ ਇਸ ਮੌਜੂਦਾ ਜਗ੍ਹਾ 'ਤੇ ਖੜ੍ਹ ਕੇ ਤੁਸੀਂ ਵੀਡੀਓ ਬਣਾ ਕੇ ਗਏ ਸੀ, ਤਾਂ ਕੀ ਤੁਸੀਂ ਉਸ ਤੋਂ ਬਾਅਦ ਇਸ ਜਗ੍ਹਾ ਨੂੰ ਭੁੱਲ ਗਏ, ਫੁਲਕਲੇ ਫੁਲਕਲੇ ਇਨਕਲੇਵ ਦੀ ਸੜਕ ਨੂੰ ਭੁੱਲ ਗਏ ਜਿੱਥੇ ਪਾਣੀ ਖੜ੍ਹਦਾ ਸੀਗਾ? ਕੀ ਤੁਸੀਂ ਇਸ ਬਾਰੇ ਕੁਝ ਸੋਚਿਆ ਨਹੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਮੈਂ ਇਸ ਸੜਕ ਦਾ ਕੁਛ ਕੁਛ ਇਹਨੂੰ ਠੀਕ ਨਹੀਂ ਕਰਵਾਵਾਂਗੇ, ਇਸ ਦਾ ਹੱਲ, ਪਾਣੀ ਦੀ ਜਿਹੜੀ ਇਹ ਬਲੋਕਿੰਗ ਹੋ ਰਹੀ ਆ ਇਸ ਦਾ ਹੱਲ ਨਹੀਂ ਕਰਵਾਵਾਂਗੇ, ਤਾਂ ਜਨਤਾ ਨੂੰ ਕੀ ਜਵਾਬ ਦੇਣਾ? ਮੈਂ ਜਨਤਾ ਵੱਲੋਂ ਲੋ ਉਹਨਾਂ ਦੀ ਨੁਮਾ ਨੁਮਾਇੰਦਗੀ ਕਰਦੇ ਹੋਏ ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕੀ ਤੁਸੀਂ ਇਸ ਦਾ ਹੱਲ ਸੜਕ ਦਾ ਤਿੰਨ ਸਾਲ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ, ਕੀ ਕੀਤਾ ਇਸ ਸੜਕ ਬਾਰੇ? ਇਹ ਇਹ ਜਨਤਾ ਦਾ ਸਵਾਲ ਆ। ਤਾਂ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਪਣੇ ਵਿਚਾਰ ਦੱਸੋ ਵੀ ਆਮ ਆਦਮੀ ਪਾਰਟੀ ਤੋਂ ਜਨਤਾ ਖੁਸ਼ ਆ ਕਿ ਨਹੀਂ ਖੁਸ਼ ਹੈ, ਜਾਂ ਆਮ ਆਦਮੀ ਪਾਰਟੀ ਨੇ ਪਟਿਆਲੇ ਦੇ ਵਿੱਚ ਕਿੰਨਾ ਕੁ, ਪਟਿਆਲਾ ਟੂ ਦਿਹਾਤੀ ਦੇ ਵਿੱਚ ਕਿੰਨਾ ਕੁ ਵਰਕ ਕਰਿਆ। ਤੁਸੀਂ ਦੇਖ ਸਕਦੇ ਹੋ ਕਾਰਾਂ ਜਿਵੇਂ ਸਮੁੰਦਰ ਦੀ ਤਰ੍ਹਾਂ ਉਰੇ ਪਾਣੀ ਚੱਲ ਰਿਹਾ। ਲੋ ਜੀ, ਅੱਜ ਤੋਂ ਡਾਕਟਰ ਬਲਬੀਰ ਜੀ ਨੂੰ, ਐਮ ਐਲ ਏ ਨੂੰ ਜੋ ਮੌਜੂਦਾ, ਕਿੰਨਾ ਚਿਰ ਸਰਕਾਰ ਬਣਨ ਤੋਂ ਪਹਿਲਾਂ ਵੀ ਉਰੇ ਖੜ੍ਹ ਕੇ ਵੀਡੀਓ ਬਣਾਈ ਸੀ ਇਹਨਾਂ ਨੇ। ਤੁਸੀਂ ਹਾਲਾਤ ਦੇਖ ਸਕਦੇ ਹੋ, ਅੱਜ ਸਰਕਾਰ ਬਣਨ ਦੇ ਢਾਈ ਤੋਂ ਤਿੰਨ ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ। ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਹਾਲਾਤ ਕੀ ਨੇ ਅਤੇ ਮੌਜੂਦਾ ਸਥਿਤੀ ਕੀ ਆ। ਤੁਸੀਂ ਆਪਣੇ ਆਪ ਦੇਖ ਰਹੇ ਹੋ, ਇੱਕ ਲੇਡੀਜ਼ ਸਕੂਟਰੀ ਲੈ ਕੇ ਆ ਰਹੀ ਆ, ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਉਹਨੂੰ ਤੰਗੀ ਪਰੇਸ਼ਾਨੀ ਹੋ ਰਹੀ ਆ ਇਸ ਚੀਜ਼ ਦੀ। ਤਾਂ ਮੈਂ ਪਟਿਆਲੇ ਦੇ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਦਾ ਵੀ ਵੱਧ ਤੋਂ ਵੱਧ ਇਸ ਨੂੰ ਇਸ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇਹ ਵੀਡੀਓ ਸਰਕਾਰ ਦੀ ਅੱਖਾਂ ਤੱਕ, ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ, ਵੀਡੀਓ ਵੀਡੀਓ ਜਾ ਸਕੇ ਵੀ ਮੌਜੂਦਾ ਕੀ ਹਾਲਾਤ ਨੇ। ਕੀ ਪਤਾ ਇਹ ਵੀਡੀਓ ਨੂੰ ਦੇਖ ਕੇ ਸਰਕਾਰ ਦੀ, ਪ੍ਰਸ਼ਾਸਨ ਦੀ ਅੱਖਾਂ ਖੁੱਲ੍ਹ ਜਾਣ। ਮੀਂਹ ਪਏ ਨੂੰ ਦੇਖੋ ਜੀ ਕਿੰਨੇ ਘੰਟੇ ਹੋ ਚੁੱਕੇ ਨੇ, ਪਰ ਹੁਣ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਆ। ਤਾਂ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਆ, ਜੋ ਵੀ ਇਸ ਵੀਡੀਓ ਨੂੰ ਦੇਖਣਗੇ ਤਾਂ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਸ ਵੀਡੀਓ ਨੂੰ ਸਬਸਕ੍ਰਾਈਬ ਕਰੋ ਅਤੇ ਆਪਣੇ ਜੋ ਵਿਚਾਰ ਨੇ ਕਮੈਂਟਾਂ ਰਾਹੀਂ ਵੀ ਪਟਿਆਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਪੁਜੀਸ਼ਨ ਆ ਅੱਜ, ਤਾਂ ਕਮੈਂਟ ਦੇ ਰਾਹੀਂ ਤੁਸੀਂ ਦੱਸੋ ਵੀ ਪਟਿਆਲੇ ਦੇ ਵਿੱਚ ਅੱਜ। ਹਾਂਜੀ ਭਾਜੀ, ਠੀਕ ਆ ਜੀ, ਇਹ ਠੀਕ ਆ ਪਾਣੀ।
ਤੇਰੀ ਕਿਉਂ ਬਣਾ ਰਹੇ ਹੋ?
ਉਹ ਦੇਖੋ ਜੀ, ਸਾਹਮਣੇ ਇੱਕ ਸਕੂਟਰੀ ਬੰਦ ਹੋ ਗਈ ਆ। ਤਾਂ ਪ੍ਰੋਬਲਮ ਤੁਹਾਨੂੰ ਦਿਖ ਰਹੀ ਆ, ਤਾਂ ਤੁਸੀਂ ਆਪ ਸਮਝਦਾਰ ਹੋ। ਤਾਂ ਮੇਰੀ ਇਹੀ ਗੁਜ਼ਾਰਿਸ਼ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਅਤੇ ਲਾਈਕ ਕਰੋ, ਕਮੈਂਟ ਕਰੋ ਅਤੇ ਆਪਣੇ ਕਮੈਂਟਾਂ ਰਾਹੀਂ ਦੱਸੋ ਵੀ ਇਹ ਇਸ ਸੜਕ ਦਾ ਅਤੇ ਐਮ ਐਲ ਏ ਸਾਹਿਬ ਤੋਂ ਆਪਾਂ ਇਸ ਸੜਕ ਬਾਰੇ ਕੀ ਜਵਾਬ ਸਵਾਲ ਕਰ ਸਕਦੇ ਹਾਂ। ਜੈ ਬਾ ਜੈ ਭੀਮ, ਜੈ ਭਾਰਤ।